ਤਰਨਤਾਰਨ ਦੇ ਪਿੰਡ ਦੇ ਥਾਣਾ ਖੇਮਕਰਨ ਵਿਖੇ ਪਿਛਲੇ ਦਿਨੀ ਬੀਐਸਐਫ ਤੇ ਥਾਣਾ ਖੇਮਕਰਨ ਦੀ ਪੁਲਿਸ ਦੇ ਸਾਂਝੇ ਸਰਚ ਅਭਿਆਨ ਦੌਰਾਨ ਇੱਕ ਵਿਅਕਤੀ ਮਿਲਿਆ ਜਿਸ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ ਸਬ ਡਿਵੀਜ਼ਨ ਪਿਕਵਿੰ ਡੀਐਸਪੀ ਪ੍ਰੀਤਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ੇਠਾ ਥਾਣਾ ਖੇਮਕਰਨ ਦੀ ਪੁਲਿਸ ਵੱਲੋਂ ਇਸ ਵਿਅਕਤੀ ਨੂੰ ਮੈਂਟਲ ਹਸਪੀਟਲ ਦਾਖਲ ਕਰਵਾਇਆ ਗਿਆ ਜਿੱਥੇ ਕਿ ਡਾਕਟਰਾਂ ਵੱਲੋਂ 15 ਦਿਨ ਦੇ ਇਲਾਜ ਬਾਅਦ ਇਸ ਦੀ ਪੁੱਛਗਿੱਛ ਕੀਤੀ ਤਾਂ ਇਸ ਨੇ ਆਪਣਾ ਨਾਮ ਗੋਪਾਲ ਪੁੱਤ ਗੋਰਖਾ ਤੇ ਪਿੰਡ ਰਾਇਸ਼ਰੀ ਜ਼ਿਲ੍ਹਾ ਬੱਲੀਆਂ ਦੱਸਿਆ ਜਦੋਂ ਥਾਣਾ ਖੇਮਕਰਨ ਦੀ ਪੁਲਿਸ ਦੇ ਵੱਲੋਂ ਜਦੋਂ ਮੁਲਜ਼ਮਾਂ ਗੋਪਾਲ ਦੇ ਵਾਰਸ ਥਾਣਾ ਖੇਮਕੰਜ ਪਹੁੰਚੇ ਤੇ ਆਪਣੇ ਭਰਾ ਦੇ ਗਲੇ ਮਿਲ ਕੇ ਪੁੱਬਾ ਮਾਰ ਮਾਰ ਰੋਏ। ਭੈਣ ਜੀ ਕੀ ਨਾਮ ਆ? ਆਰਤੀ। ਹਾਂ ਤਾਂ ਆਪਕਾ ਭਾਈ ਜੋ ਇਹ ਜੋ ਪਿਛਲਾ ਹੋਇਆ ਥਾ ਮਿਲਾ ਹੈ ਕੀ ਕਹਿਣਾ ਚਾਹਤੇ? ਕੀ ਕਹਿਣਾ ਚਾਹਤੇ ਹੋ 12 ਸਾਲ ਹੋ ਗਏ 13 ਸਾਲ ਮੇ ਮਿਲਾ। ਬਹੁਤ ਜੋ ਖੋਜੇ ਹੈ ਸਰ ਉਸਕਾ ਧੰਨਵਾਦ। अच्छा तो आप आज इनको लेके जा रहे हैं तो घर परिवार में भी काफी खुश होंगे कि मिल गया हाँ सर बहुत खुश हैं हम लोग क्या नाम आपका आतवरिया तो ये आपका बेटा कब का बिछड़ा हुआ यार बारह तेरह वर्ष हो गए आज मिल गया क्या महसूस हो रहा हाँ। आज मिला है आपका बेटा बेटा हाँ अच्छा लग, लग रहा है अच्छा लग रहा है ये जो पुलिस प्रशासन ने काम किया आपके बेटे को ढूंढने में इसकी जो दिमागी हालत ठीक करवाने में क्या कहना चाहती पुलिस सर के लिए हाँ ढूंढे आप लोग ढूंढे हैं मिले हैं हम लोग ले जाए हैं हाँ धन्यवाद बहुत धन्यवाद होगा सब ढूंढे सब ढूंढे हैं हाँ सर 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 ये जो पुलिस प्रशासन ने जो पुलिस वालों ने ये जो काम किया है आपका बेटा आपको आज 12 साल बाद मिला है इनकी जो ड्यूटी है जहाँ इन्होंने जो पराला किया उसी की वजह से मिला है पुलिस को क्या शुक्रिया अदा करना चाहते हैं हाँ सर जी हाँ चाहते हैं ना आपका अनुज और ये जो आपका भाई है कितने वर्ष से बिछड़ा हुआ है सर 2012 से बिछड़े थे तेरह साल हो गया है इनको घर से निकले हुए मैं मैं यहाँ आया हूँ सर आप सर। क्या उनके छोटे भाई है? हैं हाँ जी आपका क्या नाम है अनुज सर हाँ तो आपके पिताजी का क्या नाम है श्री गोरखराम हाँ आप कहाँ के रहने वाले हैं बलिया बलिया और जो आपका घर है वो कहाँ है रसड़ी रसड़ी अच्छा हाँ जी तो बारह साल का बिछड़ा हुआ हाँ जी इसका नाम क्या है गोपाल गोपाल हाँ जी तो आज ये मिल गया है आपको पुलिस के हाँ। जो कदम उन्होंने उठाया चलागा योग हाँ जी हाँ जी। तो पुलिस का, हाँ। का जो कैसे थैंक्स करना चाहते हैं हाँ। पुलिस का मैं सर उस बहुत दिल से शुक्रिया अदा करना चाहता हूँ सर लोगों को कि, कि ये मेरे बारह साल बाद मेरे भाई मिले हैं मैं इन लोगों का पैर पकड़ के धन्यवाद करना चाहता हूँ ਤੋ ਅਬੀ ਆਪ ਆਪਣੇ ਘਰ ਜਾਏਗੇ ਇਸ ਕੋ ਲੈ ਕੇ ਹਾਂਜੀ ਹਾਂਜੀ ਸਰ ਤੋ ਆਪਨੇ ਕਾਫੀ ਡੂੰਡਾ ਹੋਗਾ ਇਨ ਕੋ ਹਾਂਜੀ ਸਰ ਬਹੁਤ ਡੂੰਡੇ ਬਹੁਤ ਡੂੰਡੇ ਕਿਤਨੀ ਦੂਰ ਯਹਾਂ ਸੇ ਪੜਤਾ ਹੈ ਆਪ ਦਾ ਸਰ ਹਮਾਰੇ ਯਹਾਂ ਸੇ 1100 ਕਿਲੋਮੀਟਰ ਪੜਤਾ ਹੈ 1100 ਹਾਂਜੀ ਸਰ ਕੀ ਇਹ ਮਾਮਲਾ ਜਿਹੜਾ ਇਹ 12 ਸਾਲ ਬਾਅਦ ਲੜਕਾ ਜਿਹੜਾ ਆਪਣੇ ਪੀ ਪਰਿਵਾਰ ਨੂੰ ਇਹਨਾਂ ਦਿਨਾਂ ਨੂੰ ਸੌਂਹ ਰਿਹਾ ਹੈ ਮਿਤੀ 1 ਸਤ 24 ਨੂੰ ਬੀਐਸਐਸ ਅਤੇ ਪੁਲਿਸ ਦੇ ਸਾਂਝੇ ਸਰਚ ਵਿਦਿਆਨ ਅਭਿਆਨ ਹੁੰਦਾ ਅਨੁਸਾਰ ਬਾਰਡਰ ਤੇ ਸਰਚ ਚੱਲ ਰਹੀ ਸੀ ਉੱਥੇ ਸਾਨੂੰ ਇੱਕ ਵਿਅਕਤੀ ਅਬ ਸਡਨ ਦਿਮਾਗੀ ਹਾਲਤ ਠੀਕ ਨਹੀਂ ਸੀ ਮਿਲਿਆ ਜੋ ਬੀਐਸਐਫ ਨੇ ਸਾਡੇ ਹਵਾਲੇ ਕਰ ਦਿੱਤਾ ਜੋ ਅਸੀਂ ਆਪਣੇ ਸੀਨੀਅਰ ਅਫਸਰਾਂ ਦੇ ਨੋਟਿਸ ਲਿਆਂਦਾ ਜੋ ਸਾਡੇ ਡੀਐਸਪੀ ਸਰਦਾਰ ਪ੍ਰੀਤਿੰਦਰ ਸਿੰਘ ਜੀ ਹਲਕਾ ਸਬਡਿਵੀਜ਼ਨ ਭਿੱਖੀਵੰਡ ਦੀਆਂ ਹਦਾਇਤਾਂ ਅਨੁਸਾਰ ਇਸ ਨੂੰ ਡਾਕਟਰਾਂ ਕੋਲ ਚੈੱਕਅਪ ਕਰਨ ਲਈ ਭੇਜਿਆ ਜੋ ਅਸੀਂ ਅਮਰਸਰ ਮੈਂਟਲ ਹਸਪੀਟਲ ਸੇ ਨੂੰ ਕੜਿਆ ਜੋ ਡਾਕਟਰ ਸਾਹਿਬ ਨੇ ਉੱਥੇ ਇਸ ਨੂੰ ਦਾਖਲ ਕਰ ਲਿਆ ਅਤੇ ਸਾਨੂੰ ਇੱਥੇ ਕਾਰਦ ਲਗਾਉਣੀ ਪਈ ਕਰੀਬ ਇਸ ਦਾ 15 ਦਿਨ ਇਲਾਜ ਚੱਲਿਆ ਉੱਥੇ ਦੌਰਾਨੇ ਇਲਾਜ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਇਹਦੇ ਘਰ ਦਾ ਪਤਾ ਕੀਤਾ ਜੋ ਇਹ ਜੁਪੀ ਸਟੇਡਲ ਬਲਗੇ ਦਾ ਰਹਿਣ ਵਾਲਾ ਆ ਫਿਰ ਇਸ ਦੇ ਪਰਿਵਾਰ ਨੂੰ ਅੱਜ ਅਸੀਂ ਬੁਲਾਇਆ ਆ ਅੱਜ ਅਸੀਂ ਉਹਨਾਂ ਦੇ ਹੈਂਡਓਵਰ ਇਹਨਾਂ ਨੂੰ ਕਰ ਰਹੇ ਹਾਂ ਸਾਰੇ ਜਿਹੜਾ ਮਤਲਬ ਕਿਵੇਂ ਐਡਰੈਸ ਜਿਹੜਾ ਤੁਹਾਨੂੰ ਲੱਭਾਇਆ ਇਹਨਾਂ ਦਾ ਇਹਨਾਂ ਦੇ ਪਰਿਵਾਰ ਦਾ ਜਦੋਂ ਇਹ ਤਾਂ 15 ਦਿਨ ਇਲਾਜ ਹੁੰਦਾ ਰਿਹਾ ਤੇ ਅਸੀਂ ਇਹਨੂੰ ਰੋਜ਼ ਪੁੱਛਦੇ ਰਹੇ ਜਿਹੜੀ ਸਾਡੀ ਉਥੇ ਗਾਰਦ ਲੱਗੀ ਪੁਲਿਸ ਦੀ ਇਹਨੂੰ ਹਰ ਚੀਜ਼ ਪ੍ਰੋਵਾਈਡ ਕਰਦੀ ਰਹੀ ਇਹਦੀਆਂ ਲੋੜਾਂ ਪੂਰੀਆਂ ਕਰਦੀ ਇਹਨੂੰ ਥੋੜਾ ਬੋਤਾ ਇਹ ਬੋਲਿਆ ਥੋੜਾ ਬਹੁਤਾ ਇਹਦੇ ਬੋਲਣ ਤੋਂ ਬਾਅਦ ਅਸੀਂ ਪਤਾ ਲਗਾਇਆ ਇਸਨੇ ਥੋੜਾ ਥੋੜਾ ਸਾਨੂੰ ਐਡਰੈਸ ਦੱਸਿਆ ਆਪਣਾ ਉਤੋਂ ਮੁੜ ਕੇ ਅਸੀਂ ਸਾਰੀ ਸ਼ਾਨ ਪੀਣ ਕੀਤੀ ਇਹਦੇ ਵਾਰਸਾਂ ਨੂੰ ਇਹਦੀ ਫੋਟੋ ਪਾਈ ਉਧਰੋਂ ਫੋਟੋ ਮੰਗਾਈ ਫਿਰ ਪੁਲਿਸ ਪਾਰਟੀ ਕਲਾ ਕੇ ਇਹਦੇ ਵਾਰਸਾਂ ਨੂੰ ਬੁਲਾਇਆ ਗਿਆ ਇੱਥੇ ਅੱਜ ਇਹਦੇ ਵਾਰਸ ਇੱਥੇ ਆ ਗਏ ਆ ਇਹ ਆਪਣੇ ਪਰਿਵਾਰ ਨੂੰ ਸਾਰੇ ਨੂੰ ਇਹਨੇ ਪਛਾਣ ਕੇ ਸਾਰਿਆਂ ਠੀਕ ਹੋ ਗਿਆ ਤੇ ਆਮ ਪਬਲਿਕ ਦੇ ਲਈ ਤੁਹਾਡਾ ਕੀ ਮੈਸੇਜ ਹੈ ਇਹੋ ਜਿਹੇ ਵਿਅਕਤੀਆਂ ਦੀ ਕਿਸ ਤਰ੍ਹਾਂ ਦੀ ਸਹਾਇਤਾ ਕਰਨੀ ਚਾਹੀਦੀ ਆਮ ਪਬਲਿਕ ਨੂੰ ਸਾਡਾ ਇਹੋ ਜੀ ਹੈ ਜੇ ਤੁਹਾਨੂੰ ਇਹੋ ਜਿਹੇ ਵਿਅਕਤੀ ਮਿਲਦਾ ਆ ਤੇ ਉਹਨੂੰ ਤੁਸੀਂ ਦਵਾਈ ਦਿਵਾਓ ਇਨਸਾਨੀਅਤ ਸਾਡਾ ਫਰਜ਼ ਆ ਵੀ ਉਹਨੂੰ ਕੋਈ ਇਹ ਨਾ ਕੋ ਪਾਗ ਲਿਆ ਉਹਦਾ ਇਹ ਪਤਾ ਕਰੋ ਵੀ ਇਹ ਕਿੱਥੋਂ ਦਾ ਰਹਿਣ ਵਾਲਾ ਆ ਜਾਂ ਨੂੰ ਕਿਸੇ ਐਨ ਜੀਓ ਦੇ ਹਵਾਲੇ ਕਰੋ ਉਹਨੂੰ ਇਦਾਂ ਦਾ ਦਿਮਾਗੀ ਹਾਜ਼ਰੀ ਘੁੰਮਣ ਦਾ